ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ ਹੁਕਮ ਹੋਇਆ ਹੈ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਬਤ ਇੱਕ ਛੋਟਾ ਜਿਹਾ ਗੀਤ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਉਸ ਤੋਂ ਪਹਿਲਾਂ ਆਓ ਅਸੀਂ ਸਾਰੇ ਰਲ ਕੇ ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ ਜੁੜੀਏ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਕਰ ਨੌ ਨਿਧ ਆਵੈ ਧਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਕਰ ਨੌ ਨਿਧ ਆਵੇ ਧਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਜਿਸ ਡਿਠੇ ਸਭ ਦੁੱਖ ਜਾਏ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਜਿਸ ਡਿਠੇ ਸਭ ਦੁੱਖ ਜਾਏ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਕਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਕਰ ਨੌ ਨਿਧ ਆਵੇ ਧਾਇ, ਸਭ ਥਾਈ ਹੋਏ ਸਹਾਇ,
ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਤੋ ਗੀਤ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ, ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ। ਨੌਵੇਂ ਗੁਰੂ ਤੇ ਮਾਂ ਗੁਜਰੀ ਦੇ ਸੋਹਣੇ ਰਾਜ ਦੁਲਾਰੇ, ਨੌਵੇਂ ਗੁਰੂ ਤੇ ਮਾਂ ਗੁਜਰੀ ਦੇ ਸੋਹਣੇ ਰਾਜ ਦੁਲਾਰੇ। ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ। ਛੋਟੇ ਆਪਣੇ ਲਾਲ ਤੂੰ ਦਾਤਾ ਨੀਹਾਂ ਵਿੱਚ ਚਿਣਵਾਏ, ਛੋਟੇ ਆਪਣੇ ਲਾਲ ਤੂੰ ਦਾਤਾ ਨੀਹਾਂ ਵਿੱਚ ਚਿਣਵਾਏ। ਵੱਡੇ ਵਿੱਚ ਚਮਕੌਰ ਦੇ ਦੋਵੇਂ ਹੱਥੀਂ ਸ਼ਹੀਦ ਕਰਵਾਏ। ਉਹ ਦਿੱਲੀ ਦੇ ਵਿੱਚ ਧਰਮ ਦੀ ਖਾਤਰ, ਦਿੱਲੀ ਦੇ ਵਿੱਚ ਧਰਮ ਦੀ ਖਾਤਰ ਵਾਰੇ ਪਿਤਾ ਪਿਆਰੇ।
ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ। ਉਹ ਨੀਲੇ ਘੋੜੇ ਵਾਲਿਆ ਤੇਰੀ ਜੱਗ ਵਿੱਚ ਸ਼ਾਨ ਨਿਰਾਲੀ। ਨੀਲੇ ਘੋੜੇ ਵਾਲਿਆ ਤੇਰੀ ਜੱਗ ਵਿੱਚ ਸ਼ਾਨ ਨਿਰਾਲੀ। ਸੂਲ ਸੁਰਾਹੀ ਤੂੰ ਮੰਨੀ ਤੇ ਮੰਨਿਆ ਖੰਜਰ ਪਿਆਲੀ। ਓ ਯਾਰੜੇ ਦੇ ਸੱਥਰ ਉੱਤੋਂ, ਯਾਰੜੇ ਦੇ ਸੱਥਰ ਉੱਤੋਂ ਤੁਸੀਂ ਖੇੜੇ ਵਾਰੇ। ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ। ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ। ਚਿੜੀਆਂ ਕੋਲੋਂ ਬਾਜ ਸੀ ਦਾਤਾ ਤੂੰ ਹੈ ਸੀ ਤੜਵਾਇਆ। ਸਵਾ ਲੱਖ ਦੇ ਨਾਲ ਸੀ ਦਾਤਾ ਇੱਕ ਇੱਕ ਸਿੰਘ ਲੜਾਇਆ। ਗਿੱਦੜੋਂ ਤੂੰ ਸੀ ਸ਼ੇਰ ਬਣਾਏ ਤੂੰ ਐ ਹਿੰਦੀ ਸਾਰੇ। ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ। ਨੌਵੇਂ ਗੁਰ ਤੇ ਮਾਂ ਗੁਜਰੀ ਦੇ ਸੋਹਣੇ ਰਾਜ ਦੁਲਾਰੇ। ਤੋ ਆਖਰੀ ਲਾਈਨਾਂ ਪੇਸ਼ ਕਰ ਰਿਹਾ। ਭੁੱਲ ਨਾ ਸਕਣਾ ਦੇਵ ਦੇ ਤਾਈਂ ਦਾਤਾ ਤੇਰਾ ਵੇਲਾ। ਭੁੱਲ ਨਾ ਸਕਣਾ ਦੇਵ ਦੇ ਤਾਈਂ ਦਾਤਾ ਤੇਰਾ ਵੇਲਾ। ਵਾਹ ਵਾਹ ਗੋਬਿੰਦ ਸਿੰਘ ਜੀ ਆਪੇ ਗੁਰ ਤੇ ਚੇਲਾ। ਹੱਥ ਵਿੱਚ ਝੰਡੀ ਫੜ ਕੇ ਦਾਤਾ, ਹੱਥ ਵਿੱਚ ਝੰਡੀ ਫੜ ਕੇ ਦਾਤਾ ਸਾਜੋ ਪੰਜ ਪਿਆਰੇ। ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ। ਨੌਵੇਂ ਗੁਰ ਤੇ ਮਾਂ ਗੁਜਰੀ ਦੇ ਸੋਹਣੇ ਰਾਜ ਦੁਲਾਰੇ। ਕਲਗੀਧਰ ਦਸ਼ਮੇਸ਼ ਪਿਤਾ ਜੀ ਤੇਰੇ ਚੋਜ ਨਿਆਰੇ। ਵਾਹਿਗੁਰੂ।
ਬੋਲੇ।